ਅਗਰ ਸਮਾਜ ਦੇ ਵਿੱਚ ਕੋਈ ਚੰਗੀ ਘਟਨਾ ਘਟਿਤ ਹੁੰਦੀ ਹੈ ਤੇ ਸਾਡਾ ਫਰਜ਼ ਬਣਦਾ ਵੀ ਉਹ ਜਿਹੜੀ ਘਟਨਾ ਉਹ ਤੁਹਾਡੇ ਤੱਕ ਜ਼ਰੂਰ ਪਹੁੰਚਾਈ ਜਾਵੇ, ਕਿਉਂਕਿ ਸਮਾਜ ਦੇ ਵਿੱਚ ਅਗਰ ਕੋਈ ਵਿਅਕਤੀ ਚੰਗੀ ਗੱਲ ਕਰਦਾ ਜਾਂ ਕਿਸੇ ਦੀ ਅੱਗੇ ਹੋ ਕੇ ਮਦਦ ਕਰਦਾ, ਚੰਗੇ ਕੰਮ ਕਰਦਾ, ਤੇ ਉਹ ਕੰਮ ਲਾਜ਼ਮੀ ਹੈ ਕਿ ਤੁਹਾਡੇ ਤੱਕ ਜ਼ਰੂਰ ਪਹੁੰਚਣੇ ਚਾਹੀਦੇ, ਕਿਉਂਕਿ ਤੁਸੀਂ ਵੀ ਉਸੇ ਹੀ ਸਮਾਜ ਦਾ ਹਿੱਸਾ ਹੋ ਜਿਹੜੇ ਸਮਾਜ ਦੇ ਵਿੱਚ ਇੱਦਾਂ ਦੇ ਚੰਗੇ ਲੋਕ ਹਜੇ ਵੀ ਵਿਚਰਦੇ ਨੇ। ਸੋ ਗੱਲ ਕਰ ਰਹੇ ਹਾਂ ਚਿੰਤਪੁਰਨੀ ਦਰਬਾਰ ਦੀ। ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਕੋਟਕਪੂਰਾ ਤੋਂ ਇੱਕ ਫੈਮਿਲੀ ਜਾਂਦੀ ਹੈ ਮਾਤਾ ਰਾਣੀ ਦੇ ਦਰਸ਼ਨ ਕਰਨ, ਔਰ ਉੱਥੇ ਜਾ ਕੇ ਉਹਨਾਂ ਦਾ ਜਿਹੜਾ ਬੇਟਾ ਹੈ ਕਪਿਲ ਕੁਮਾਰ, ਉਹਦਾ ਪਰਸ ਜਿਹੜਾ ਹੈ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਗਿਰ ਜਾਂਦਾ ਹੈ। ਔਰ ਉਸ ਤੋਂ ਬਾਅਦ ਜਿਹੜੇ ਉੱਥੇ ਦੇ ਕਮਾਂਡਰ ਨੇ, ਜਿਹੜੇ ਉੱਥੇ ਡਿਊਟੀ ਲੱਗੀ ਹੋਈ ਹੈ, ਉਹ ਜਦੋਂ ਉਹਨਾਂ ਦੇ ਹੱਥ ਪਰਸ ਜਿਹੜਾ ਹੈ ਉਹ ਆਂਦਾ ਹੈ ਤੇ ਉਹ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਜਿਹੜਾ ਪਰਸ ਹੈ ਉਹ ਜਾ ਕੇ ਮੰਦਰ ਪਰਿਸਰ ਦੇ ਵਿੱਚ ਜਮ੍ਹਾਂ ਕਰਾਉਂਦੇ ਨੇ ਔਰ ਉੱਥੇ ਜਾ ਕੇ ਅਨਾਉਂਸਮੈਂਟ ਕਰਦੇ ਨੇ ਵੀ ਅਗਰ ਕਿਸੇ ਵਿਅਕਤੀ ਦੀ ਕੋਈ ਚੀਜ਼ ਇੱਦਾਂ ਗੁਆਚੀ ਹੈ ਤਾਂ ਉਹ ਆਪਣੀ ਜਾਣਕਾਰੀ ਦੇ ਕੇ ਸਾਡੇ ਤੋਂ ਉਹ ਪਰਸ ਜਿਹੜਾ ਲੈ ਸਕਦਾ ਹੈ। ਸੋ ਇੱਕ ਇਮਾਨਦਾਰੀ ਦਾ ਜਿਹੜੀ ਇਹ ਮਿਸਾਲ ਤੁਹਾਡੇ ਤੱਕ ਜਿਹੜੀ ਪੇਸ਼ ਕੀਤੀ ਹੈ। ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਉੱਥੇ ਮੁਲਾਜ਼ਮ ਨੇ ਜਿਹੜੇ, ਉਹਨਾਂ ਵੱਲੋਂ ਪਰਸ ਜਿਹੜਾ ਹੈ ਮਿਲਦਾ ਹੈ ਤੇ ਉਹ ਪਰਸ ਨੂੰ ਮੰਦਿਰ ਪਰਿਸਰ ਦੇ ਵਿੱਚ ਜਮ੍ਹਾਂ ਕਰਾਇਆ ਜਾਂਦਾ। ਔਰ ਉਸ ਤੋਂ ਬਾਅਦ ਕਪਿਲ ਕੁਮਾਰ ਜਿਨ੍ਹਾਂ ਦਾ ਪਰਸ ਗੁੰਮਦਾ, ਉਹਦੇ ਵਿੱਚ ਜਿਹੜੀ ਹੈ 25,000 ਦੇ ਕਰੀਬ ਜਿਹੜੀ ਹੈ ਰਾਸ਼ੀ ਉਹ ਦੱਸੀ ਜਾ ਰਹੀ ਹੈ। ਸੋ ਇੱਕ ਚੰਗੀ ਖਬਰ, ਇੱਕ ਚੰਗਾ ਮੈਸੇਜ ਔਰ ਇੱਕ ਇਮਾਨਦਾਰੀ ਦੀ ਇਹ ਜਿਹੜੀ ਮਿਸਾਲ ਤੁਹਾਡੇ ਤੱਕ ਜਿਹੜੀ ਹੈ ਸਾਂਝੀ ਕੀਤੀ ਹੈ। ਸਮਾਜ ਦੇ ਲਈ ਅਗਰ ਇੱਦਾਂ ਦੇ ਬੰਦੇ ਵਿਚਰਨਗੇ, ਇੱਦਾਂ ਦੇ ਬੰਦੇ ਅੱਗੇ ਆ ਕੇ ਇੱਦਾਂ ਦੇ ਕੰਮ ਕਰਨਗੇ, ਤੇ ਮੈਂ ਸਮਝਦਾ ਸਮਾਜ ਦੇ ਵਿੱਚ ਇੱਕ ਅੱਛੀ ਮਿਸਾਲ ਜਿਹੜੀ ਹੈ ਉਹ ਪੈਦਾ ਹੋਏਗੀ। ਔਰ ਜਿਹੜੇ ਉੱਥੇ ਹੋਮਗਾਰਡ ਓਪੀ ਚੌਹਾਨ ਤੈਨਾਤ ਸੀਗੇ, ਫਿਰ ਸਾਰੇ ਪਰਿਵਾਰ ਨੇ ਉਹਨਾਂ ਦਾ ਧੰਨਵਾਦ ਕੀਤਾ, ਕਿਉਂਕਿ ਉਹਨਾਂ ਨੇ ਇੱਕ ਐਸੀ ਜਿਹੜੀ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਐਸੀ ਜਿਹੜੀ ਭਗਤੀ ਵੀ ਦਿਖਾਈ ਆ ਔਰ ਇੱਕ ਇਮਾਨਦਾਰੀ ਦੀ ਮਿਸਾਲ ਵੀ ਜਿਹੜੀ ਆ ਉਹਨਾਂ ਵੱਲੋਂ ਪੇਸ਼ ਕੀਤੀ ਗਈ ਹੈ। ਔਰ ਸਾਰੇ ਪਰਿਵਾਰ ਨੇ ਔਰ ਕਪਿਲ ਕੁਮਾਰ ਨੇ ਓਪੀ ਚੌਹਾਨ ਜਿਹੜੇ ਉੱਥੇ ਕਮਾਂਡਰ ਸੀਗੇ, ਜਿਹੜੇ ਉੱਥੇ ਡਿਊਟੀ ਤੇ ਤੈਨਾਤ ਸੀਗੇ, ਉਹਨਾਂ ਦਾ ਧੰਨਵਾਦ ਵੀ ਕੀਤਾ ਔਰ ਉਹਨਾਂ ਦਾ ਸ਼ੁਕਰਗੁਜ਼ਾਰ ਕੀਤਾ ਵੀ ਅਗਰ ਇਹੋ ਜਿਹੇ ਲੋਕ ਸਮਾਜ ਦੇ ਵਿੱਚ ਹਜੇ ਵੀ ਵਿਚਰ ਰਹੇ ਨੇ, ਜਿਨ੍ਹਾਂ ਦੀ ਇਮਾਨਦਾਰੀ ਹਜੇ ਵੀ ਜ਼ਿੰਦਾ ਹੈ, ਤੇ ਉਹ ਦੇਖ ਕੇ ਇੱਕ ਤਰ੍ਹਾਂ ਦੀ ਖੁਸ਼ੀ ਦੀ ਲਹਿਰ ਹੈ ਜਿਹੜੀ ਭਗਤ ਜਨਾਂ ਦੇ ਵਿੱਚ ਵੀ ਆਈ ਔਰ ਉੱਥੇ ਪਰਿਵਾਰ ਦੇ ਲੋਕਾਂ ਨੇ ਇੱਕ ਬਹੁਤ ਜ਼ਿਆਦਾ ਜਾ ਕੇ ਉਸ ਓਪੀ ਚੌਹਾਨ ਜਿਹੜੇ ਕਮਾਂਡਰ ਨੇ ਉਹਨਾਂ ਦਾ ਧੰਨਵਾਦ ਵੀ ਕੀਤਾ ਔਰ ਸਭ ਨੇ ਓਪੀ ਚੌਹਾਨ ਦੀ ਪ੍ਰੇਜ਼ ਵੀ ਕੀਤੀ ਵੀ ਇੱਕ ਚੰਗਾ ਉਪਰਾਲਾ ਜਿਹੜਾ ਉਹਨਾਂ ਵੱਲੋਂ ਕੀਤਾ ਗਿਆ।
मेरा नाम कपिल कुमार है।
कौन सी जगह से आए आप?
कोटकपूरा से सर।
तो आज क्या आपका पर्स खो गया था मंदिर परिसर में, तो किस समय मिला और कहाँ पर आपको ये पर्स मिला?
सर, वो मैं माथा टेकने आया था इधर, वो सर का बहुत बहुत धन्यवाद है। वो उधर से मैंने तो अनाउंसमेंट भी नहीं सुनी, भैया ने सुनी। वो तो मैं यहाँ पे शूज डालने लग रहा था, वो कुदरती मैंने हाथ मार कर देखा, वो है नहीं था। वो सर से पूछा तो सर कह रहे हैं, हाँ, इधर ही आप बैठ जाओ। सर का बहुत बहुत धन्यवाद है।
तो कितने पैसे थे आपके पर्स में?
सर, उसमें 20,000 कुछ था ही।
6 बजे, 6 बजे, 6 PM।
चिंतपूर्णी मंदिर में आज एक श्रद्धालु थे जो पंजाब से आए हुए थे, उनका पर्स खो गया था, काफ़ी उसमें पैसे भी थे, राशि थी। तो ये पर्स आपको कहाँ मिला और कब, किस तरीके से आपने ये पर्स श्रद्धालु को लौटाया?
सर, मैं 5, 5:30 के करीब मंदिर में ड्यूटी चेक करने गया था। ड्यूटी चेक करते हुए मंदिर परिसर में मुझे एक पर्स मिला, जिसमें काफ़ी सारे पैसे थे। मैं उस पर्स को लेके कंट्रोल रूम आया, मैंने यहाँ से अनाउंसमेंट कराई। अनाउंसमेंट करने के बाद एक पंजाब से जो श्रद्धालु आए थे, उन्होंने बताया कि हमारा पर्स कहीं गुम हो गया है। उन्होंने उसकी पूरी आइडेंटिफाई बताई। उसके बाद हमने वो पर्स सुरक्षित उनको लौटा दिया, जिसमें काफ़ी सारे पैसे थे, कोई 20 से 25 हज़ार रुपये कैश था और सर, ये सुरक्षित हमने इनको लौटा दिया।